ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ।
ਅੱਜ ਆਪਾਂ ਬਣਾਵਾਂਗੇ ਲਸਣ ਤੇ ਲਾਲ ਮਿਰਚ ਦੀ ਚਟਨੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ। ਜੇ ਕੋਈ ਸਬਜ਼ੀ ਨਾ ਹੋਵੇ ਜਾਂ ਕੁਛ ਵਧੀਆ ਜਿਹਾ ਖਾਣ ਦਾ ਮਨ ਹੋਵੇ, ਉਸ ਟਾਈਮ ਤੇ ਤੁਸੀਂ ਬਣਾ ਕੇ ਖਾ ਸਕਦੇ ਹੋ ਤੇ ਲੰਬਾ ਟਾਈਮ ਇਹਨੂੰ ਸਟੋਰ ਵੀ ਕਰ ਸਕਦੇ ਹੋ। ਇੱਕ ਮੈਂ ਭਾਂਡਾ ਲੈ ਲਿਆ, ਇਹਦੇ ਵਿੱਚ ਪਾਣੀ ਪਾ ਲਿਆ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਜਿਹੜੀਆਂ 15 ਤੋਂ 20 ਮਿਰਚਾਂ ਹੈ ਉਹ ਪਾ ਲਈਆਂ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜੇ ਜ਼ਿਆਦਾ ਤਿੱਖੀਆਂ ਨੇ ਫਿਰ ਘੱਟ ਵੀ ਪਾ ਸਕਦੇ ਹੋ। ਪਾਣੀ ਤੁਸੀਂ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਜਿਹਦੇ ਨਾਲ ਉਬਾਲ ਆ ਜਾਵੇ ਉਨਾ ਕੁ ਪਾਣੀ ਤੁਸੀਂ ਇਹਦੇ ਵਿੱਚ ਐਡ ਕਰ ਦੇਣਾ ਹੈ। ਜਦੋਂ ਦੋ ਕੁ ਉਬਾਲ ਆ ਗਏ, ਸੌਫਟ ਹੋ ਗਈਆਂ, ਉਸ ਟਾਈਮ 'ਤੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਮਿਕਸੀ ਦੇ ਜਾਰ ਵਿੱਚ ਮੈਂ ਪਾ ਲਈਆਂ ਤੇ ਇੱਕ ਬਰਫ਼ ਦਾ ਟੁਕੜਾ ਪਾ ਕੇ ਪੀਸ ਲਈਆਂ। ਇਹਦੇ ਨਾਲ ਕੀ ਹੁੰਦਾ ਹੈ, ਇਹ ਚੜ੍ਹਦੀਆਂ ਵੀ ਨਹੀਂ ਹੈਗੀਆਂ ਨੱਕ ਨੂੰ ਤੇ ਦੂਜਾ ਨੰਬਰ ਆ ਵਧੀਆ ਪੀਸੀਆਂ ਜਾਂਦੀਆਂ ਨੇ। 15 ਤੋਂ 20 ਮੈਂ ਲਸਣ ਦੀਆਂ ਕਲੀਆਂ ਪਾਈਆਂ ਨੇ, ਇੱਕ ਤੋਂ ਦੋ ਆਪਾਂ ਪਿਆਜ਼ ਇਹਦੇ ਵਿੱਚ ਪਾ ਲਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਪਾਇਆ ਹੈ। ਸਵਾਦ ਅਨੁਸਾਰ ਨੂਣ ਪਾ ਲਵਾਂਗੇ ਤੇ ਚਟਨੀ ਨੂੰ ਆਪਾਂ ਪੀਸ ਲਵਾਂਗੇ। ਇੱਕ ਵਾਰੀ ਇੱਦਾਂ ਚਟਨੀ ਬਣਾ ਕੇ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਦੂਜੀ ਸਾਈਡ ਤੇ ਮੈਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਚਾਹੇ ਦੇਸੀ ਘਿਓ ਵੀ ਲੈ ਸਕਦੇ ਹੋ। ਜੇ ਕਰਾਰਾ ਜਿਹਾ ਟੇਸਟ ਚਾਹੁੰਦੇ ਹੋ ਤਾਂ ਸਰ੍ਹੋਂ ਦੇ ਤੇਲ 'ਚ ਹੀ ਤੜਕਾ ਲਾਇਓ ਇਹਨੂੰ। ਸਰ੍ਹੋਂ ਦਾ ਤੇਲ ਤੇ ਇੱਕ ਚਮਚ ਆਪਾਂ ਜੀਰਾ ਪਾ ਲਿਆ, ਇੱਕ ਚਮਚ ਸਾਬਤ ਧਨੀਆ ਪਾ ਲਿਆ ਤੇ ਹੁਣ ਜਿਹੜੀ ਚਟਨੀ ਸੀਗੀ ਉਹ ਪਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਤੁਸੀਂ ਚਾਹੇ ਪਾ ਕੇ ਇਹਨੂੰ ਪਕਾ ਸਕਦੇ ਹੋ। ਪੀਸਣ ਸਮੇਂ ਜਿਹੜਾ ਮਿਰਚਾਂ 'ਚ ਪਾਣੀ ਸੀ ਉਹ ਵੀ ਮੈਂ ਵਿੱਚੇ ਪੀਸ ਲਿਆ ਸੀਗਾ ਤੇ ਇਸ ਤਰ੍ਹਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ, ਜ਼ਿਆਦਾ ਪਾਣੀ ਇਹਦੇ ਵਿੱਚ ਨਹੀਂ ਰਹਿਣਾ ਚਾਹੀਦਾ, ਬਿਲਕੁਲ ਪਾਣੀ ਆ ਜਿਹੜਾ ਸੁਕਾ ਲੈਣਾ ਹੈ। ਫਿਰ ਤੁਸੀਂ ਜਿੰਨਾ ਮਰਜ਼ੀ ਲੰਬਾ ਟਾਈਮ ਆ ਜਿਹੜੀ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਖਾ ਸਕਦੇ ਹੋ, ਇਹਨੂੰ ਪੀਜ਼ਾ ਵਗੈਰਾ ਬਣਾਉਂਦੇ ਹੋ ਉਸ ਟਾਈਮ ਤੇ ਵੀ ਲਗਾ ਸਕਦੇ ਹੋ। ਤੁਹਾਡੇ ਕੋਲ ਸੁੱਕੀਆਂ ਲਾਲ ਮਿਰਚਾਂ ਨਹੀਂ ਹੈਗੀਆਂ, ਫਰੈਸ਼ ਲਾਲ ਮਿਰਚਾਂ ਨਾਲ ਵੀ ਚਟਨੀ ਬਣਾ ਸਕਦੇ ਹੋ। ਟੇਸਟੀ ਆਪਣੀ ਲਸਣ ਦੀ ਚਟਨੀ ਬਣ ਕੇ ਤਿਆਰ ਆ। ਜ਼ਿਆਦਾਤਰ ਇਹ ਚਟਨੀ ਆ ਜਿਹੜੀ ਰਾਜਸਥਾਨ 'ਚ ਬਣਾਈ ਜਾਂਦੀ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।